ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਠੱਠੀਆਂ ਖੁਰਦ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਹਰੀਕੇ ਪੱਤਣ ਤੋਂ ਕੋਈ 5 ਕਿਲੋਮੀਟਰ ਦੀ ਦੂਰੀ ਤੇ ਪਿੰਡ ਠੱਠੀਆਂ ਖੁਰਦ। ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਤੋਂ ਦੋਸਤੋ ਲਹਿੰਦੇ ਪਾਸੇ ਵੱਲ ਪਿੰਡ ਆ। ਨੱਥੂਪੁਰ, ਅਲੀਪੁਰ, ਰੱਤਾ ਗੁੱਦਾ ਪਿੰਡ ਥੋੜੀ ਥੋੜੀ ਦੂਰੀ ਤੇ ਆ, ਮਰਾਣਾ ਪਿੰਡ ਵੀ ਬਿਲਕੁਲ ਨਜ਼ਦੀਕ। ਅੱਜ ਦੋਸਤੋ 23 ਨਵੰਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਮਾਰਨਿੰਗ ਦੇ 9 ਵਜੇ ਦਾ। ਰਵੀ ਵੀਰ ਦੇ ਕੋਲ ਆਇਆ ਦੋਸਤੋ, ਹਰ ਵਾਰ ਦੀ ਤਰ੍ਹਾਂ ਅੱਜ ਵੀ ਤਕਰੀਬਨ ਤੁਹਾਨੂੰ ਟੋਟਲ ਆਪਾਂ 4 ਕੁ ਨਗ ਦਿਖਾਉਣ ਵਾਲੇ ਆ। ਸਾਹਮਣੇ ਤੁਸੀਂ ਵਹਿੜਾਂ ਦੇਖ ਰਹੇ ਜੇ, ਤਿੰਨ ਵਹਿੜਾਂ ਗੱਭਣ ਤਿਆਰੀ ਵਾਲੀਆਂ ਨੇ, ਇੱਕ ਵਹਿੜ ਸੂਈ ਸਵਾਈ ਆ। ਸੋ ਚਾਰ ਨਗ ਆ, ਚੌਂ ਨਗਾਂ ਦੀ ਡਿਟੇਲ ਰਵੀ ਤੋਂ ਲੈ ਕੇ ਪੂਰੀ ਇਨਫੋਰਮੇਸ਼ਨ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਕੋਈ ਵੀ ਮੇਰਾ ਖਰੀਦਦਾਰ ਭਰਾ ਇੱਥੇ ਆ ਰਿਹਾ, ਠੀਕ ਆ ਜੀ, ਪਸ਼ੂ ਐਨੀਮਲ ਖਰੀਦਣ, ਗੱਭਣ ਪਸ਼ੂ, ਹਮੇਸ਼ਾ ਆਪਾਂ ਬੇਨਤੀ ਕਰਦੇ ਹੁੰਦੇ ਆ ਸਾਰੇ ਭਰਾਵਾਂ ਨੂੰ ਵੀ ਬਿਲਕੁਲ ਟਿਪ ਤਪਾ ਕੇ ਆਪਣੀ ਚਾਰੇ ਥਣਾਂ ਦੀ ਚੈੱਕ ਪਾਸ ਕਰ ਲਈ ਜਾਵੇ, ਠੀਕ ਆ ਜੀ। ਜਿਹੜਾ ਪਸ਼ੂ ਐਨੀਮਲ ਸੂਇਆ ਸਵਾਇਆ, ਕੋਈ ਇੱਕ ਟਾਈਮ ਦੋ ਟਾਈਮ ਚੋ ਕੇ ਉਹ ਵੀ ਆਪਣੀ ਤਸੱਲੀ ਜ਼ਰੂਰ ਯਕੀਨੀ ਬਣਾ ਲਿਓ, ਠੀਕ ਆ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਰਵੀ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਭਾਜੀ ਠੀਕ ਠਾਕ ਜੀ?
ਕਿਰਪਾ ਮਾਲਕ ਬਾਬਾ ਬੁੱਢਾ ਸਾਹਿਬ ਦੀ।
ਸ਼ੁਕਰ ਹੈ ਮਾਲਕ ਦਾ।
ਹਾਂਜੀ।
ਰਵੀ ਵੀਰੇ, ਤਕਰੀਬਨ ਆਪਾਂ ਪਰਸੋਂ ਇੱਕ ਅਪਡੇਟ ਪਾਈ ਸੀਗੀ, ਜਿਹਦੇ ਵਿੱਚ ਮੈਨੂੰ ਲੱਗਦਾ ਚਲੋ ਵਹਿੜਾਂ ਵੀ ਆਪਣੇ ਕੋਲ ਸੀ ਤੇ ਮੱਝਾਂ ਵੀ ਬੜੇ ਸਵੱਲੇ ਜਿਹੇ ਰੇਟਾਂ ਤੇ ਸੀਗੀਆਂ।
ਹਾਂਜੀ ਭਾਜੀ, ਹਾਂਜੀ। ਹਾਂਜੀ ਹਾਂਜੀ ਭਾਜੀ, ਮਹੀਆਂ ਦੇ ਹਿਸਾਬ ਲਾ ਲਓ ਇੱਕੇ ਬੰਦੇ ਨੇ ਲੈ ਲਈਆਂ ਸਾਰੀਆਂ। ਹਾਂਜੀ ਹਾਂਜੀ ਭਾਜੀ, ਭਾਅ ਹੀ ਵਿਕਣਾ।
ਠੀਕ ਹੈ, ਠੀਕ ਹੈ। ਮਾਲ ਆਲਮੋਸਟ ਮਤਲਬ ਕਿ ਸਾਰਾ ਵੇਖ ਹੀ ਗਿਆ, ਭਾਅ ਹੀ ਵਿਕਦਾ ਵੀਰੇ।
ਹਾਂਜੀ ਹਾਂਜੀ
ਰਵੀ, ਅੱਜ ਐਨੀਮਲ ਆਪਣੇ ਕੋਲ ਟੋਟਲ 4 ਆ, ਸਾਹਮਣੇ ਦੇਖ ਰਹੇ ਆ।
ਹਾਂਜੀ ਹਾਂਜੀ
ਤਿੰਨ ਤਾਂ ਬਿਲਕੁਲ ਤਿਆਰੀ ਵਾਲੀਆਂ ਵਹਿੜਾਂ ਹੀ ਆ।
ਹਾਂਜੀ ਹਾਂਜੀ ਭਾਈ, ਇੱਕ ਵਾਰ ਬਿਲਕੁਲ ਹੀ ਤਿਆਰ, ਭਾਵੇਂ ਹੁਣੇ ਸੂਪੇ ਰਾਤ ਨੂੰ ਸੂਪੇ।
ਠੀਕ ਹੈ ਜੀ,
ਹਾਂਜੀ ਹਾਂਜੀ, ਦੋ ਚਲੋ ਦਿਨ ਲੈਂਦੀਆਂ ਨੇ। ਤੇ ਇੱਕ ਆਪਣੇ ਕੋਲ ਝੋਟੀ ਵੀ ਹੈਗੀ ਹੈ, ਚਲੋ ਆਪਾਂ ਵਿਖਾ ਦਾਂਗੇ, ਕੱਚੀ ਹੈ ਜੇ 12-13 ਦਿਨ, ਤੇ ਵਿਖਾ ਦੇਵਾਂਗੇ ਜੇ ਕਿ ਭੈਣ ਭਰਾ ਨੂੰ ਚੰਗੀ ਲੱਗੂ, ਨਹੀਂ ਤੇ ਤਿਆਰ ਕਰਕੇ ਵੇਚ ਲਾਂਗੇ।
ਠੀਕ ਹੈ ਜੀ। 12-13 ਦਿਨ। ਪਹਿਲਣ ਦੂਜੇ ਨਾ ਦੂਜੇ ਸੂਬੇ ਸੂਣੀ ਆ।
ਦੂਜਨ ਝੋਟੀ। ਹਾਂਜੀ
ਲਓ ਦੋਸਤੋ, ਇੱਕ ਲਾਸਟ ਦੇ ਵਿੱਚ ਝੋਟੀ ਆ, ਕੋਈ 12 ਕੁ ਦਿਨ ਹਜੇ ਸਮਾਂ ਪੈਂਡਿੰਗ ਉਹਦਾ, ਉਹ ਤੁਹਾਨੂੰ ਦਿਖਾ ਦਾਂਗੇ, ਠੀਕ ਹੈ ਜੀ। ਸੋ ਸ਼ੁਰੂਆਤ ਇੱਕ ਵਾਰੀ ਵਹਿੜਾਂ ਤੋਂ ਕਰ ਲਵਾਂਗੇ। ਵਹਿੜਾਂ ਚਾਰ ਨੇ ਵੀਰ ਰਵੀ ਦੇ ਕੋਲ, ਇੱਕ ਸੂਈ ਆ ਜਿਹੜੀ ਬਲੈਕ ਰੰਗ ਵਿੱਚ ਤੁਸੀਂ ਦੇਖ ਰਹੇ ਜੇ। ਸੋ ਸ਼ੁਰੂਆਤ ਰਵੀ ਇਧਰੋਂ ਕਰ ਲੈਂਦੇ ਆ।
ਹਾਂਜੀ ਭਾਜੀ, ਹਾਂਜੀ
ਪਹਿਲੇ ਨੰਬਰ ਤੋਂ ਜਿਹੜੀ ਆਪਣੇ ਕੋਲ ਆ ਗੱਭਣ ਵਹਿੜ ਖੜੀ ਆ।
ਭਾਜੀ, ਇਹ ਦੂਜਾ ਸੂਆ ਸੂਣੀ ਆ ਤੇ ਇਹਦੇ ਆਪਾਂ ਨੂੰ ਸੀਮਨ ਸੂਮਨ ਦਾ ਨਾਲ ਉਹਨਾਂ ਦੱਸਿਆ ਦੁੱਸਿਆ ਨਹੀਂ ਕੋਈ ਹੈਗਾ।
ਅੱਛਾ ਜੀ, ਅੱਛਾ ਜੀ।
ਹਾਂਜੀ, ਲਈ ਆਪਾਂ ਫਾਰਮ ਚੋਂ ਹੀ ਆ।
ਨਾ ਪਹਿਲਣ ਦਾ 10 ਕੁ ਦਿਨ ਹੁਣ ਲੈਂਦੀ ਆ।
ਪਹਿਲਾਂ ਦਾ 27-28 ਕਿਲੋ ਦਾ ਰਿਕਾਰਡ ਆ ਤੇ 10 ਦਿਨ ਲੈਂਦੀ ਵੱਛੀ। ਹਾਂਜੀ ਹਾਂਜੀ ਹਾਂਜੀ
ਲਓ ਦੋਸਤੋ, ਸੈਕਿੰਡ ਲੈਕਟੇਸ਼ਨ ਵਿੱਚ ਇਹ ਸੂਣ ਵਾਲੀ ਵਹਿੜ ਆ। ਸੋ 10 ਕੁ ਦਿਨ ਦਾ ਹਜੇ ਸਮਾਂ ਇਹਦਾ ਪੈਂਡਿੰਗ ਆ, ਠੀਕ ਆ ਜੀ। ਸੋ ਪਹਿਲੇ ਸੂਏ ਦਾ ਰਵੀ ਦੱਸ ਰਿਹਾ ਵੀ ਕੋਈ 27-28 ਲੀਟਰ ਦੀ ਮਿਲਕਿੰਗ ਜਿਹੜੀ ਕਰਵਾਈ ਆ। ਬਾਕੀ ਪਲੀ ਗੁਲੀ ਚੰਗੀ ਆ, ਸੰਭੀ ਆ, ਰਾਜੀ ਫੁੱਲ ਬਟਾ ਫੁੱਲ ਆ, ਬਿਲਕੁਲ ਤੁਹਾਡੇ ਸਾਹਮਣੇ, ਠੀਕ ਆ ਜੀ। ਸੋ ਨਿੱਗਰ ਪਿੰਡੇ ਦੀ ਆ। ਬਾਕੀ ਥੱਲਿਓਂ ਤੁਸੀਂ ਵੇਖ ਸਕਦੇ ਜੇ ਵੀ ਲਾਹੇ ਬਣਾਏ ਚੰਗਾ ਖਾਸਾ ਪਈ ਕਰਮਾਂ ਵਾਲੀ ਤੇ ਬਿਲਕੁਲ ਕੰਪੈਕਟ ਅਡਰ ਰੱਖੂਗੀ, ਪੱਟਾਂ ਦੇ ਸਾਹਮਣੇ ਦੇ ਵਿਚਕਾਰ ਫਿਕਸ ਹਵਾਨਾ ਚੱਡਾ ਬਣਾ ਕੇ ਤਿਆਰ ਕਰ ਰਹੀ ਆ, ਠੀਕ ਆ ਜੀ।
ਆ ਜਾ
ਥਣ ਪੂਰਾ ਹੱਥੀ ਮੁੱਠੀ ਵਾਲਾ, ਕੋਈ ਮੇਰਾ ਵੀਰ ਦੂਰੋਂ ਨੇੜਿਓਂ ਆ ਰਿਹਾ, ਠੀਕ ਆ ਜੀ, ਸੋ ਦੱਸਣਾ ਆਪਣਾ ਬਿਲਕੁਲ ਲਾਜ਼ਮੀ ਆ, ਬਿਲਕੁਲ ਹੱਥੀ ਮੁੱਠੀ ਵਾਲਾ ਥਣ।
ਪਰੇ ਕਰ, ਪਰੇ ਕਰ।
ਆਹ ਦੇਖੋ। ਬਾਕੀ ਰਵੀ ਥੱਲਿਓਂ ਚੰਗੀ ਖਾਸੀ ਤਿਆਰ ਹੋਊਗੀ, ਆਰਡਰ ਆਰਡਰ ਬੜਾ ਕੰਪੈਕਟ ਆ, ਨਿੱਗਰ ਅਡਰ ਆ ਬਿਲਕੁਲ।
ਭਾਜੀ ਬਹੁਤ ਜ਼ਿਆਦਾ ਤਿਆਰ ਹੋਊ। ਹਾਂਜੀ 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 ਭਾਜੀ, ਬਹੁਤ ਚੰਗੀ ਤਿਆਰ ਹੋਣਾ ਇਹਨੇ, ਕੋਈ ਇਹ ਨਹੀਂ ਕਿ ਲੱਤਾਂ 'ਚ ਬਹਾਨਾ ਵੱਜਦਾ ਫਿਰੂਗਾ।
ਹਾਂ ਆ ਬਿਲਕੁਲ।
ਲਓ ਜੀ, ਬਾਕੀ ਫੈਸ਼ਨ ਫੂਸ਼ਨ ਵੀ ਕਿਸਾਨ ਵੀਰੋ ਬਹੁਤ ਆ, ਠੀਕ ਆ ਜੀ। ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਡਿਜ਼ਾਈਨ ਡਿਜ਼ੂਨ ਬੜਾ ਚੰਗਾ ਵਹਿੜ ਦਾ। ਉੱਪਰੋਂ ਜਿੱਦਾਂ ਆਪਾਂ ਇੱਕ ਮੱਝਾਂ ਝੋਟੀਆਂ ਵੇਖਦੇ ਆ, ਬਿਲਕੁਲ ਫਲੈਟ ਤੇ ਚੌੜਾ ਪਿੱਠ ਪੂੜਾ, ਠੀਕ ਆ। ਸੋ ਰਾਜੀ ਵਜਨ ਲੋਡ ਪੂਰਾ, ਜਿੱਦਾਂ ਕਿ ਨਾਰਮਲੀ ਆਪਾਂ ਜੱਜਮੈਂਟ ਕਰ ਜਾਂਗੇ ਵੀ ਇੱਕ ਸਾਈਲੇਜ ਤੇ ਪਲਿਆ ਪਸ਼ੂ ਆ। ਆ ਦੇਖੋ।
ਚਾਰ ਦੀ ਪਲੀ ਭਾਜੀ ਫਾਰਮ ਦੀ ਵੱਛੀ।
ਠੀਕ ਹੈ, ਉਹ ਵੀ ਵਹਿੜ ਆ, ਚੰਗੀ ਆ, ਬਾਕੀ ਇਹੋ ਹੀ ਆ ਵੀ ਜਿਹੜੇ ਕੋਈ 8-10 ਕੁ ਦਿਨ ਹਜੇ ਲੈਂਦੀ ਆ।
ਹਾਂਜੀ ਹਾਂਜੀ ਭਾਜੀ, ਸਾਂਭਣੀ ਪੈਣੀ ਹੈ ਜੀ।
ਹਾਂ, ਤੇ ਕੀ ਮੁੱਲ ਵਾੜੀ ਇਹਦੀ ਰਹੂਗੀ?
ਤੇ ਭਾਜੀ ਜੇ ਤਾਂ ਵੱਛੀ ਤਿਆਰ ਹੁੰਦੀ ਅੱਜ ਬੱਚਾ ਬੁੱਚਾ ਦਿੰਦੀ ਹੁੰਦੀ ਜਾਂ ਦਿੱਤਾ ਹੁੰਦਾ, ਫਿਰ ਜਿੰਨੇ ਦੀ ਮਰਜ਼ੀ ਵੇਚ ਦਿੰਦੇ।
ਹਾਂ ਆ ਲੱਖ।
ਅੱਜ ਲੱਖ ਰੁਪਈਆ ਮੁੱਲ ਕਰਦੇ ਇਹਦਾ ਤੇ 90,000 ਦੀ ਵੈੜ ਦੇ ਦਈਏ।
ਠੀਕ ਆ ਜੀ,
ਹਾਂਜੀ, ਉਹ ਚ ਮਾਣ ਤਾਨ ਹੋਰ ਭੈਣ ਭਰਾ ਦਾ ਕਰ ਦਾਂਗੇ ਆਪਾਂ।
ਠੀਕ ਆ।
ਹਾਂਜੀ ਹਾਂਜੀ
ਮੇਨ ਦੇ ਵੀ ਜਿੱਥੇ ਕਿ ਆਪਾਂ ਮਤਲਬ ਕਿ ਐਨੀਮਲ ਦੇ ਦੇਣਾ ਉਹ 90 ਆ,
ਹਾਂਜੀ ਹਾਂਜੀ ਭਾਈ, 90 ਚਲੋ ਮਾਣ ਤਾਨ ਹੋਰ ਆਪਾਂ ਕਰਦਾ, ਭੈਣ ਭਰਾ ਬਾਅਦ ਚੋਂ ਫੇਰ ਕਹਿੰਦੇ ਆ ਵੀ ਆਪਾਂ।
ਵੀ ਆਏ ਗਏ ਤਾਂ ਹੋ ਜਾਊਗਾ ਹੋਰ।
ਹਾਂਜੀ ਹਾਂਜੀ, ਕਰ ਦਾਂਗੇ ਭਾਜੀ।
ਲਓ ਵੀ ਦੋਸਤੋ, ਕੋਈ ਭਰਾ ਆਉਂਦਾ, ਠੀਕ ਆ ਜੀ, ਮਾਣ ਤਾਨ ਹੋਰ ਵੀ ਹੋ ਜਾਊਗਾ। ਸੋ ਪੂਰੀ ਰਾਜੀ ਆ, ਫੁੱਲ ਵਜਨ ਲੋਡ ਦੇ ਵਿੱਚ ਆ। ਸੋ 90,000 ਲਾਸਟ ਲੈ ਦੇ ਆ। ਕੋਈ ਭਰਾ ਆ ਜਾਂਦਾ, ਠੀਕ ਆ ਜੀ, ਜਾਂ ਕੰਟੈਕਟ ਕਰ ਲਿਓ, ਜਿੱਥੇ ਕਿ ਤਾਲਮੇਲ ਬਹਿੰਦਾ ਤੁਹਾਡਾ ਤੁਸੀਂ ਬਿਠਾ ਲਿਓ। ਥਣ ਵੈਸੇ ਲੰਬਾ
ਭਾਜੀ ਮੰਡੀ ਜਿਹੋ ਜਿਹੀਆਂ ਵੈੜਾਂ ਇੱਕ 20 30 ਦੀਆਂ ਅੱਜ ਵਿਕਣੀਆਂ, ਉਤਰਦੀਆਂ ਵਿਕਣਦੀਆਂ।
ਆ। ਬਿਲਕੁਲ ਜੀ ਬਿਲਕੁਲ। ਬਾਕੀ ਮਿਲਕ ਦੇ ਹਿਸਾਬ ਨਾਲ ਹੀ ਗੱਲਬਾਤ ਬਣਨੀ ਆ।
ਹਾਂਜੀ ਹਾਂਜੀ ਹਾਂਜੀ
ਜੇ ਮਿਲਕ ਕਰਮਾਂ ਵਾਲੀ ਤਕਰੀਬਨ 25 ਲੀਟਰ ਤੋਂ ਪਲੱਸ ਚੱਲਣ ਵਾਲੀ ਆ, ਤੇ ਨਾਰਮਲੀ ਸਾਰੇ ਭੈਣ ਭਰਾ ਸਿਆਣੇ ਆ ਆਪਣੇ, ਕਿੰਨੇ ਕੁ ਮੁੱਲ ਦਾ ਪਸ਼ੂ ਆ।
ਹਾਂਜੀ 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 ਬਸ ਜੀ ਬਸ।
ਸੈਕਿੰਡ ਨੰਬਰ ਤੇ ਰਵੀ ਇੱਧਰ ਆ ਜਾਈਏ ਤਾਂ ਆਪਣੇ ਕੋਲ ਇੱਕ ਆ ਵੀ ਡੱਬੀ ਚੰਗੇ ਸੋਹਣੇ ਰੰਗ ਪ੍ਰਿੰਟ ਦੇ ਵਿੱਚ ਵੱਛੀ ਆ।
ਹਾਂਜੀ ਹਾਂਜੀ, ਦੂਜਾ ਸੂਆ ਵੈੜ ਨੇ ਸੂਣਾ ਭਾਜੀ, ਇਹ ਵੀ 10 ਦਿਨ ਲੈਂਦੀ ਆ, 6 ਦੰਦ ਮੂੰਹੋਂ।
ਠੀਕ ਹੈ ਜੀ, ਛਿੱਗੀ ਆ ਮੂੰਹੋਂ।
ਹਾਂਜੀ ਹਾਂਜੀ
ਲਓ ਦੋਸਤੋ, 6 ਦੰਦ ਮੂੰਹੋਂ ਵੱਛੀ ਤੁਹਾਨੂੰ ਦਿਖਾ ਰਹੇ ਆ, ਠੀਕ ਆ ਜੀ। ਸੈਕਿੰਡ ਟਾਈਮਰ ਆ ਵੀ, ਦੂਜਾ ਸੂਆ ਸੂਣ ਵਾਲੀ ਆ। ਤੇ ਥੱਲਿਓਂ ਤੁਸੀਂ ਦੇਖ ਸਕਦੇ ਜੇ, ਠੀਕ ਆ ਜੀ, ਕਰਮਾਂ ਵਾਲੀ ਵੀ ਤਿਆਰੀ ਤਿਊਰੀ ਤੇ ਨਿੱਤਰੀ ਆਉਂਦੀ ਆ, ਠੀਕ ਆ। ਦਿਨ ਵੀ ਲੈ ਜੂ ਰਵੀ ਇਹ 5-7।
ਹਾਂਜੀ ਭਾਜੀ, ਬਰਾਬਰ ਹੀ ਸੂਣੀਆਂ ਵੈੜਾਂ,
ਠੀਕ ਆ। ਲਓ ਜੀ, ਅਪਰੋਕਸੀਮੇਟਲੀ ਦੋਸਤੋ ਕੋਈ 6-7 8, ਠੀਕ ਆ ਵੀ, ਹਫਤਾ 8 ਕੁ ਦਿਨ ਮੰਨ ਕੇ ਮੇਰਾ ਵੀਰ ਕੋਈ ਸੌਦਾ ਕਰ ਲਿਓ, ਠੀਕ ਆ ਜੀ।
ਇੱਕੇ ਫਾਰਮ ਦੀਆਂ ਭਾਜੀ ਦੋਵੇਂ ਹੀ। ਹਾਂਜੀ
ਬਾਕੀ ਖੂਬਸੂਰਤੀ ਬਹੁਤ ਆ ਵੈੜ ਦੇ ਵਿੱਚ ਆ, ਤੁਸੀਂ ਚੈੱਕ ਕਰੋ। ਉੱਪਰੋਂ ਬਿਲਕੁਲ ਫਲੈਟ, ਕੱਦ ਵੱਡਾ, ਹਵਾਨਾ ਬਿਲਕੁਲ ਨਿੱਗਰ ਬਣਾ ਕੇ ਤਿਆਰ ਕਰੂਗੀ, ਕੰਪੈਕਟ ਅੱਡਰ, ਠੀਕ ਆ। ਰਵੀ, ਇਹਦਾ ਮੁੱਲ ਵੀਰੇ ਕੀ ਕਰਦੇ ਪਏ ਆ?
ਭਾਜੀ ਅੱਜ ਵੱਛੀ ਦਾ ਮੁੱਲ ਕਰਦੇ 1,15,000 ਰੁਪਇਆ ਤੇ ਇੱਕ ਪੰਜ ਦੀ ਦੇ ਦਈਏ।
ਅੱਛਾ ਜੀ, 1.5 ਦੀ।
ਹਾਂਜੀ, 95,000 ਦੀ ਵੱਛੀ ਦੇਵਾਂਗੇ ਭਾਜੀ, ਉਹ ਚੋਂ ਛੋੜ ਛੱਪਾ ਖੁੱਲਾ ਡੁੱਲਾ ਕਰ ਦਾਂਗੇ ਤੇ 100 ਕਿਲੋਮੀਟਰ ਤੱਕ ਪਹੁੰਚ ਫ੍ਰੀ।
ਜੈ ਜੈ ਜੀ ਗੱਲ ਕਰੀਏ ਵੀ ਜਿੱਥੇ ਹਾਂ ਨਾ, ਠੀਕ ਆ ਜੀ।
ਹਾਂਜੀ,
ਲਓ ਵੀ ਦੋਸਤੋ, 100 ਕਿਲੋਮੀਟਰ ਤੱਕ ਜਿਹੜੀ ਹੋਮ ਡਿਲੀਵਰੀ ਆ, ਠੀਕ ਆ ਜੀ, 95,000 ਦੇ ਵਿੱਚ। ਸੋ ਉਹਦੇ ਚੋਂ ਕੋਈ ਰੱਸਾ ਛਟਾਈ ਕਹਿ ਲਓ ਜਗ੍ਹਾ, ਉਹ ਮਾਨਤਾਨ ਜਿਹੜਾ ਹੋ ਜਾਊਗਾ।
ਉਹ ਵੈੜ ਦੀ ਭਾਜੀ 100 ਕਿਲੋਮੀਟਰ ਦੀ ਜਿਹੜਾ ਵੀ ਡੰਗਰ ਦੇਵਾਂਗੇ ਆਪਾਂ।
ਕਿਸੇ ਭਰਾ ਦਾ ਵੀ 100-100 ਕਿਲੋਮੀਟਰ ਦੇ ਵਿੱਚ ਪਹੁੰਚ ਹੈਗੀ ਆ।
ਹਾਂਜੀ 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 ਹਾਂਜੀ
ਲਓ ਦੋਸਤੋ, ਜਿੰਨਾ ਕੁ ਰੇਟ ਦੱਸਿਆ, ਠੀਕ ਆ ਜੀ, 100-100 ਕਿਲੋਮੀਟਰ ਦੇ ਵਿੱਚ ਪਹੁੰਚ ਹੈਗੀ ਆ ਇਹਨਾਂ ਵਹਿੜਾਂ ਦੀ। ਸੋ ਵਹਿੜ ਚੰਗੀ ਆ, ਵੱਡੇ ਵੱਡੇ ਕੱਦ ਕਾਠ ਦੇ ਵਿੱਚ ਆ ਤੇ ਹੈ ਨਵੀਂ ਆ, ਠੀਕ ਆ ਜੀ। ਦੂਜੇ ਦੂਜੇ ਸੂਏ ਵਹਿੜਾਂ ਨੇ ਸੂਣਾ, ਠੀਕ ਆ। ਤੇ ਥੱਲਿਓ ਕਰਮਾਂ ਵਾਲੀ ਬਣੀ ਆਉਂਦੀ, 8-7 ਦਿਨਾਂ ਦੇ ਵਿੱਚ ਚੰਗੀ ਤਿਆਰੀ ਕਰ ਜਾਊਗੀ। ਇੱਧਰ ਇੱਕ ਤੀਸਰੇ ਨੰਬਰ ਤੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਇਹ ਤਿਆਰੀ ਦੇ ਵਿੱਚ ਹੀ ਮੈਨੂੰ ਲੱਗਦੀ
ਹਾਂਜੀ ਭਾਜੀ, ਭਾਵੇਂ ਘੰਟੇ ਨੂੰ ਸੂਪੇ, ਰਾਤ ਨੂੰ ਸੂਪੇ, ਸੂ ਸਕਦੀ ਤਿਆਰੀ।
ਆ, ਅੱਜ ਭਲਕੀ ਹਨਾ ਕਿਸੇ ਟਾਈਮ ਵੀ।
ਹਾਂਜੀ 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 ਭਾਈ ਤੀਜਾ ਸੂਆ।
ਤੇ ਇਹਦਾ ਸੂਆ ਰਵੀ ਕਿੰਨਵਾਂ? ਲਓ ਜੀ, ਤੀਜਾ ਸੂਆ, ਆਲਮੋਸਟ ਤਿਆਰੀ ਕੰਪਲੀਟ ਆ, ਠੀਕ ਆ ਜੀ। ਹੋ ਸਕਦਾ ਵੀ 2-4 ਘੰਟਿਆਂ ਤੱਕ, ਹੋ ਸਕਦਾ ਵੀ ਸਵੇਰ ਸ਼ਾਮ, ਬਲਕਿ ਅੱਜ ਭਲਕ ਦੇ ਵਿੱਚ ਸੂ ਪਊਗੀ। ਉਹਦੀ ਤੁਸੀਂ ਡਿਟੇਲ ਲੈ ਲਿਓ ਦੋਸਤੋ ਸੂਣ ਤੋਂ ਬਾਅਦ ਪ੍ਰੋਪਰ, ਠੀਕ ਆ, ਜੇਰ ਜੂਰ ਦੀ ਉਹ ਤੁਸੀਂ ਇਨਫੋਰਮੇਸ਼ਨ ਲੈ ਲਿਓ। ਰਵੀ ਵੀਰ ਨੂੰ ਵੀ ਕਹਾਂਗੇ ਆਪਾਂ ਥੋੜਾ ਇੱਕ ਕਲਿੱਪ ਬਣਾ ਕੇ ਰੱਖ ਲੂਗਾ। ਸੋ ਕਿਸੇ ਭਰਾ ਨੇ ਜੇਰ ਜੂਰ ਪ੍ਰੋਪਰ ਦੇਖਣੀ ਆ ਤੇ ਉਹ ਜੇਰ ਦਾ ਕਲਿੱਪ ਬਣਿਆ ਹੋਊਗਾ, ਠੀਕ ਆ ਜੀ। ਤੇ ਆਹ ਜਿਹੜੀ ਤੀਜਾ ਸੂਆ ਦੋਸਤੋ ਵੈੜ ਸੂਣ ਵਾਲੀ ਆਪਾਂ ਤੁਹਾਨੂੰ ਦਿਖਾ ਰਹੇ ਆ। ਸੋ ਹਵਾਨੇ ਲੇਵੇ ਦੀ ਵੈਸੇ ਸਾਫ ਸੁਥਰੀ ਆ ਜਿੱਥੋਂ ਤੱਕ ਆਪਾਂ ਦੇਖ ਰਹੇ ਆ। ਤਿੱਪਣ ਤੁੱਪਣ ਰਵੀ ਨੀਰਾ ਇੱਕੋ ਜਿਹਾ ਚੌਂ ਥਣਾਂ ਦਾ?
ਬਿਲਕੁਲ। ਹਾਂਜੀ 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 ਬੌਲਾ ਭੰਨਿਆ ਭਾਜੀ ਇਹਨੇ।
ਠੀਕ ਆ ਜੀ, ਠੀਕ ਆ। ਇਹਦਾ ਰਵੀ ਕੀ ਲੈਣ ਦੇਣ ਫਿਰ ਰਹੂਗਾ?
ਭਾਜੀ ਇਹਦਾ ਮੁੱਲ 72,000 ਰੁਪਈਆ, 68,000 ਚ 100 ਕਿਲੋਮੀਟਰ।
ਹੂੰ ਹੂੰ 68,000 ਚ, ਠੀਕ ਹੈ ਜੀ।
ਹਾਂਜੀ
ਲਓ ਜੀ, 68,000 ਦੇ ਵਿੱਚ 100 ਕਿਲੋਮੀਟਰ ਆ, ਠੀਕ ਆ ਜੀ। 100 ਕਿਲੋਮੀਟਰ ਦੋਸਤੋ ਸਾਰਿਆਂ ਤੇ ਲਾਗੂ ਆ, ਜਿਹੜਾ ਵੀ ਐਨੀਮਲ ਤੁਸੀਂ ਖਰੀਦੋਗੇ 100 ਕਿਲੋਮੀਟਰ ਤੱਕ। ਹੁਣ ਤੱਕ ਜਿਹੜੀਆਂ ਤਿੰਨ ਵੈੜਾਂ ਆਪਾਂ ਤੁਹਾਨੂੰ ਦਿਖਾਈਆਂ, ਠੀਕ ਆ, 68,000 ਦੇ ਵਿੱਚ ਪਹੁੰਚ ਆ ਇਸ ਵੈੜ ਦੀ, ਤੀਜਾ ਸੂਆ, ਠੀਕ ਆ।
25 ਪਲੱਸ ਵਾਲੀ ਭਾਜੀ ਇਹ ਵੀ। ਡੰਗਰ ਸਾਰੇ ਭਾਜੀ ਦੋ 30 ਤੋਂ ਪਲੱਸ ਵਾਲੀਆਂ ਲਾ ਲਓ, ਕੋਈ ਇੱਕ 30 ਵਾਲੀ, ਇੱਕ 25 25 ਵਾਲੀਆਂ ਦੋ ਆ।
ਠੀਕ ਹੈ ਜੀ।
ਹਾਂਜੀ
ਲਓ ਵੀ, ਠੀਕ ਆ ਜੀ। ਬਾਕੀ ਮੇਰਾ ਵੀਰ ਆਪਣੀ ਤਹਿ ਜਿੱਥੇ ਕਿ ਪੈਂਦੀ ਤੁਸੀਂ ਪਟਾ ਲਿਓ, ਬਾਕੀ ਲੈਣ ਦੇ ਨਾਲ ਮੁੱਲ ਆ, ਇੱਥੇ ਆਣ ਕੇ ਕੋਈ ਛੋੜ ਛੱਪਾ, ਕੋਈ ਪਿਆਰ ਮੁਹੱਬਤ ਨਾਲ, ਕੋਈ ਮਾਨਤਾ ਨਾਲ, ਉਹ ਵੱਖਰੀ ਗੱਲ ਆ, ਠੀਕ ਆ। ਇੱਕ ਇੱਧਰ ਤੁਹਾਨੂੰ ਮੀਡੀਅਮ ਇੱਕ ਦਰਮਿਆਨੀ ਹਾਈਟ ਦੇ ਵਿੱਚ ਆਪਾਂ ਕ੍ਰੋਸ ਅੰਗ ਦੇ ਵਿੱਚ ਵੈੜ ਦਿਖਾ ਦਿੰਦੇ ਆ। ਰਵੀ, ਕੀ ਇਹਦੀ ਡਿਟੇਲ ਆ?
ਭਾਜੀ ਇਹ ਦੂਜਾ ਮੰਨ ਲੈ ਕੋਈ ਤੀਜਾ ਮੰਨ ਲੈ, ਆਪਦੀ ਸਮਝ ਲਵੇ। ਤੇ ਵੱਛੀ ਇਹਦੇ ਮਗਰ ਆਈ ਭਾਜੀ, 15 ਦਿਨ ਹੋ ਗਏ ਇਹਨੂੰ ਸੂਈ ਨੂੰ।
ਅੱਛਾ ਜੀ, ਤੇ ਸਮਾਂ ਕਿੰਨਾ ਹੋ ਗਿਆ ਸੂਈ ਨੂੰ? 15 ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ
ਲਓ ਜੀ, ਮਗਰ ਵੱਛੀ, 15 ਦਿਨਾਂ ਦੀ ਸੂਈ ਆ। ਦੁੱਧ
10 ਕਿਲੋ ਆ ਭਾਜੀ ਜਿਹੜਾ ਮਿਣ ਕੇ ਦੇਣਾ ਘਰੋਂ ਆਪਾਂ।
ਲਓ ਜੀ, ਦੁੱਧ 10 ਕਿਲੋ ਆ, ਠੀਕ ਆ। ਤੇ 15 ਕੁ ਦਿਨਾਂ ਦਾ ਆਈਡੀਆ ਮੰਨ ਲੈ। ਮਗਰ ਇਹਦੇ ਬੱਚਾ ਫੀਮੇਲ ਕਾਫ ਆ, ਵੱਛੀ ਨੂੰ ਜਨਮ ਦਿੱਤਾ ਇਹਨੇ। ਬਾਕੀ ਚੋਣ ਚਵਾ ਦੀ ਚੰਗੀ ਆ ਰਵੀ, ਵੰਗਾ ਵੰਗਾ ਰੱਸੀ ਲੈਂਦੀ ਕਿ ਨਹੀਂ?
ਬਿਲਕੁਲ ਭਾਜੀ ਬਿਲਕੁਲ,
ਵੈਸੇ ਇਸੇ ਤਰ੍ਹਾਂ ਵੀ ਆਂਦੀ ਕੁਛ ਨਹੀਂ, ਜਿੱਥੇ ਖੜ ਗਈ ਹੈ।
ਭਾਵੇਂ ਪਾਲੋ ਭਾਵੇਂ ਨਾ ਪਾਲੋ, ਉਹਦੀ ਮਰਜ਼ੀ ਹੈ ਜੀ। ਹਾਂਜੀ ਖੜਦੀ।
ਉਹ ਦੋਸਤੋ ਬਲੈਕ ਰੰਗ ਦੇ ਵਿੱਚ ਆ, ਕ੍ਰੋਸ ਪਣ ਦੇ ਵਿੱਚ ਵੈੜ ਆ। ਬਾਕੀ ਥਣ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਹੱਥੀ ਮੁੱਠੀ ਦਾ ਥਣ ਆ, ਚਵਾਈ ਚਬੂਈ ਦੇ ਵਿੱਚ ਕੋਈ ਦਿੱਕਤ ਨਹੀਂ।
ਠੀਕ ਆ। ਰਵੀ, ਇਹਦਾ ਕੀ ਮੁੱਲ ਫਿਰ ਕਰਤਾ?
ਭਾਜੀ 32,000 ਦੀ।
32,000 ਦੀ।
ਪਹੁੰਚ।
ਪਹੁੰਚ।
ਹਾਂਜੀ।
ਲਓ ਜੀ, ਪਹੁੰਚ ਕਿੰਨੇ ਕਿਲੋਮੀਟਰ ਚ?
ਇਹਦੀ ਜਿੱਥੇ ਵੀ ਕੋਈ ਕਹੂਗਾ।
ਮੈਂ ਨਾ ਇਹ ਨਵੇਂ ਉਹ ਰਾਜਸਥਾਨ ਮੰਗਾ ਲਏ।
200 ਕਿਲੋਮੀਟਰ ਕਰ ਦਾਂਗੇ 200 ਕਿਲੋਮੀਟਰ।
ਆ 200 ਕਿਲੋਮੀਟਰ ਕਹਿ ਦੇਣਾ।
ਹਾਂਜੀ।
ਇਹਨਾਂ ਨਾਲ ਬਾਅਦ 'ਚ ਵੀਰ ਕੋਈ ਆਪਣਾ ਰਾਜਸਥਾਨ ਫੋਨ ਕਰਦੇ 32 ਆ 30,000 ਉੱਥੇ ਪਹੁੰਚਦਾ ਲੱਗ ਜੇ ਤੇ।
ਕੋਈ ਨਹੀਂ ਭਾਜੀ, ਫਿਰ ਕਰਦਾ ਫਿਰ ਕੀ, ਕੋਈ ਨਹੀਂ ਹੁੰਦਾ, 200 ਕਿਲੋਮੀਟਰ ਪਹੁੰਚ ਕਰ।
ਲਓ ਵੀ 200 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਇਹ ਦੋਸਤੋ ਹੋਮ ਡਿਲੀਵਰੀ 32,000 ਦੇ ਵਿੱਚ ਆ। ਵਹਿੜ ਤੁਹਾਨੂੰ ਦਿਖਾਤਾ, 15 ਦਿਨਾਂ ਦੀ ਸੂਈ, 10 ਕਿਲੋ ਦੁੱਧ, ਦੂਜਾ ਚਾਹੇ ਤੀਜਾ ਸੂਆ ਮੰਨ ਲਓ, ਠੀਕ ਆ।
ਆਹ ਵੱਛੀ ਭਾਜੀ ਇਹਦੇ ਸਾਹਮਣੇ।
ਮਗਰ ਬੱਚਾ ਦਿਖਾ ਦਈਏ, ਆਹ ਵੱਛੀ ਇਹਦੇ ਮਗਰ, ਠੀਕ ਆ। ਰਵੀ, ਇੱਕ ਝੋਟੀ ਦੀ ਜ਼ਿਕਰ ਕੀਤੀ ਆਪਾਂ ਵੀ ਆਹ ਝੋਟੀ ਦੂਜੇ ਸੂਏ ਸੂਣੀ ਜਿਹੜੀ।
ਹਾਂਜੀ ਭਾਜੀ, ਢੇਲੀ ਇੱਕ ਸਿੰਗ ਦੀ ਤੇ ਇੱਕ ਕੁੰਡਾ ਜੀ।
ਠੀਕ ਹੈ ਜੀ। ਆਹ ਦੱਸੋ, ਠੀਕ ਹੈ ਜੀ। ਸੋ ਢਾਲ ਤਲਵਾਰੀ ਦੋਸਤੋ, ਇਹ ਝੋਟੀ ਇੱਕ ਢਾਲੀ ਆ, ਠੀਕ ਆ, ਤੇ ਇੱਕ ਬਿਲਕੁਲ ਗੁਲਾਈ ਦੇ ਵਿੱਚ ਸਿੰਗ ਆ, ਤੇ ਦੂਜਾ ਸੂਆ ਇਹ ਝੋਟੀ ਦੇ ਸੂਣਾ, ਤੇ 10 ਤੋਂ 12 ਦਿਨ ਕੱਢ ਜੂ ਅਜੇ।
ਹਾਂਜੀ, 15 ਮੰਨ ਕੇ ਲਵੇ ਭਾਜੀ ਕੋਈ।
ਠੀਕ ਆ ਜੀ। ਲਓ ਵੀ ਹੱਦ ਦੋਸਤੋ 15 ਕੁ ਦਿਨ ਦਾ ਆਈਡੀਆ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਠੀਕ ਆ ਜੀ। ਤੇ ਆ ਬਿਲਕੁਲ ਸਿੰਗਲ ਹੱਡੀ ਦੇ ਵਿੱਚ ਆ, ਪੁੱਠੇ ਪਾਠੇ ਤੋਂ ਤੁਸੀਂ ਵੇਖ ਸਕਦੇ ਜੋ, ਸੋਹਣੀ ਬਣਤਰ ਆ, ਫੇਸ ਕੁਆਲਿਟੀ ਆ, ਠੀਕ ਆ ਜੀ। ਸੋ ਢਾਲੀ ਆਪਾਂ ਨਾਰਮਲੀ ਸਾਰੇ ਵੀਰਾਂ ਨੂੰ ਪਤਾ ਵੀ ਢਾਲੀ ਝੋਟੀ ਆ। ਤੇ ਬਾਕੀ ਤਿੱਪਣ ਤੁੱਪਣ ਦੀ ਬਾਕੀ ਰਵੀ ਕੋਈ ਸਮੱਸਿਆ ਔਰ ਛੋੜ ਵਾਲੀ ਗੱਲ ਤੇ ਨਹੀਂ।
ਭਾਜੀ ਇੱਕੋ ਜਿਹਾ ਚੌਂ ਥਾਂ 'ਚ ਨੀਰਾ ਹੁੰਦਾ ਇਹਦੇ, ਸ਼ਾਇਦ ਹੀ ਆ।
ਲਓ ਜੀ, ਸੋ ਤਿੱਪਣ ਦੋਸਤੋ ਇੱਕ ਨੰਬਰ ਚਾਰੇ ਥਣਾਂ ਦੇ ਵਿੱਚੋਂ। ਉਹ ਕੋਈ ਵੀ ਮੇਰਾ ਵੀਰ ਸੌਦਾ ਕਰਦਾ, ਸਾਰੇ ਭਰਾਵਾਂ ਨੇ ਆਪਣੀ ਫਾਰਮੈਲਿਟੀ ਆ, ਉਹ ਕ੍ਰਾਈਟੇਰੀਆ ਪੂਰਾ ਕਰ ਹੀ ਲੈਣਾ ਹੁੰਦਾ ਆਪਣਾ, ਤਿੱਪ ਤੁਪਾ ਕੇ ਤਸੱਲੀ ਕਰ ਹੀ ਲੈਣੀ ਹੁੰਦੀ ਆ। ਸੋ ਚਾਰ ਥਣ ਬੈਕ ਸਾਈਡ ਤੋਂ ਇੱਕ ਵਾਰੀ ਤੁਹਾਨੂੰ ਦਿਖਾ ਦਈਏ ਆਪਾਂ। ਤੇ ਨਾਰਮਲ ਜਿਹਾ ਇੱਕ ਲਾਉਣਾ ਸਟਾਰਟ ਕੀਤਾ, ਹਜੇ 15 ਕੁ ਦਿਨ ਆਈਡੀਆ ਕੋਈ ਮੰਨ ਕੇ ਸੌਦਾ ਕਰ ਲੇ। ਰਵੀ, ਐਗਜ਼ੈਕਟ ਜਿਹੜਾ 15 ਦਾ 15 ਹੀ ਹੈ ਨਾ? ਕਈ ਵਾਰ ਆਪਣੇ ਵੀਰਾਂ ਨੇ ਹੁੰਦਾ ਵੀ ਕਰਾ ਪਿੱਛੋਂ ਵੀ ਆਪਾਂ ਜਿੱਥੋਂ ਐਨੀਮਲ ਖਰੀਦਦਾ ਕਰਾ ਨਹੀਂ ਲਿਖਿਆ ਲੁਖਿਆ ਹੁੰਦਾ।
ਹਾਂਜੀ ਹਾਂਜੀ ਭਾਜੀ, ਲਿਖੇ ਦੇਣੇ ਦੇ। ਨਹੀਂ ਨਹੀਂ ਭਾਜੀ, ਇਹਦੇ ਲਿਖਤੀ ਦੇਣੇ ਨੇ।
15 ਦਿਨ।
ਹਾਂਜੀ, ਲਿਖਤੀ ਦੇ ਦਾਂਗੇ ਆਪਾਂ ਇਹਦੇ ਦੇਣਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦਾ ਅੱਜ ਕੀ ਮੁੱਲ ਕਰਦੇ ਜੋ?
ਭਾਜੀ ਮੈਂ ਤਾਂ ਨਾ ਮੁੱਲ ਇਹਦਾ ਤਿਆਰ ਹੋਈ ਦੇ ਕਰਾਂਗੇ ਅੱਜ।
ਮੈਂ ਨਾ ਵੀ ਅੱਜ ਹੀ ਕਰ ਦਈਏ ਕੋਈ ਭੈਣ ਭਰਾ ਨੂੰ, ਬਿਲਕੁਲ ਅੱਜ ਦੇ ਦਈਏ, ਜਾਇਜ਼ ਦੇ ਦਈਏ, ਚਲੋ ਸਾਂਭਣੀ ਹੈ।
ਕਰ ਦਈਏ 75,000 ਦੀ ਦੇ ਦਈਏ।
75, 75 ਜ਼ਿਆਦਾ ਸਹੀ ਸਹੀ ਹੈ ਕਰਦੇ, ਹੋਰ ਆਉਣ ਦੇ ਥੱਲੇ।
ਹਾਂਜੀ, 70 ਦੀ ਦੇ ਦਈਏ, 65 ਦੀ ਲੈ ਜਾਓ ਫਿਰ, ਹੋਰ ਕੀ।
ਚਲੋ
ਤਿਆਰ ਹੋ ਗਏ ਝੋਟੀ ਭਾਜੀ, ਹੈ ਹੀ ਤੁਹਾਨੂੰ ਪਤਾ 75,000 ਦੀ।
ਆ ਚਲੋ ਜੀ, ਵੈਸੇ ਠੀਕ ਕੋਈ 10-15 ਦਿਨ ਸਾਂਭਣੀ ਸੂਤਨੀ ਹੈ ਬਿਲਕੁਲ।
ਅੱਜ ਸਾਂਭ ਸੁਭਾਈ ਹੈਗੇ ਨੇ, ਕੋਈ ਨਹੀਂ ਭੈਣ ਭਰਾ ਹੋਰ ਫੋਨ ਕਰੇ ਸਹੀ, ਫੋਨ ਕਰੇ ਦੇ ਦਾਂਗੇ ਆਪਾਂ।
ਲਓ ਜੀ, ਤਾਂ ਤੁਸੀਂ ਵੈਸੇ ਲਾਸਟ ਤੋਂ ਲਾਸਟ 65,000 ਆ, ਬਾਕੀ ਫਿਰ ਵੀ ਕਿਸੇ ਮੇਰੇ ਭੈਣ ਭਰਾ ਨੇ ਇੱਥੇ ਆਣ ਕੇ ਆਪਣੀ ਥੋੜਾ ਬਹੁਤਾ ਵਿੱਚੋਂ ਕੋਈ ਗੁੰਜਾਇਸ਼ ਆ, ਕੋਈ ਲੱਗਦਾ ਮਾਨਤਾਨ ਕਰਾਉਣਾ ਹੋ ਜਾਊਗਾ।
ਇੱਕ ਮੱਝ ਭਾਜੀ ਆਪਣੇ ਕੋਲ ਹੋਰ ਲਈ ਹੋਈ ਗੱਬਣ, ਅੱਜ ਰਾਤ ਨੂੰ ਸੂਪੇ, ਤੇ ਉਹਦੀ ਵੀਡੀਓ ਤੁਹਾਨੂੰ ਮੈਂ ਦੇ ਦੂੰਗਾ, ਨਾਲ ਲਾ ਦਿਓ, ਲੇਟ ਹੋ ਗਈ ਮੱਝ ਆ ਰਹੀ ਹੈ।
ਅੱਛਾ ਜੀ, ਹਾਂ ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਠੀਕ ਆ। ਸੂਈ ਹੈ ਕਿ?
ਨਹੀਂ, ਤਿਆਰ ਹੀ ਆ ਭਾਜੀ, ਭਾਵੇਂ ਰਾਤ ਨੂੰ ਸੂਵੇ, ਪੂਰੀ ਪਲੀ ਜੁੜੀ ਹੈ।
ਸੂਆ ਕਿੰਨਵਾਂ?
ਤੀਜਾ ਸੂਆ ਸੂਣਾ ਨੇ।
ਤੀਜਾ ਸੂਆ।
ਹਾਂਜੀ ਹਾਂਜੀ।
ਤੇ ਹੈ ਸਿੰਗ ਸੁੰਗ ਪੂਰਾ ਗੋਲ?
ਭਾਜੀ ਹਾਂਜੀ ਹਾਂਜੀ, ਇੱਕ ਸਿੰਗ ਦਾ ਖੋਖ ਲੱਥਾ ਵਾ, ਪਰ ਹੈ ਗੋਲ ਹੀ ਆ।
ਠੀਕ ਆ, ਸੂਬਿਆਂ ਚ ਮਤਲਬ ਕਿ ਤੀਜਾ ਹੀ ਹੈ ਨਾ ਓਰੀਜਨਲ?
ਤੀਜਾ ਸੂਆ ਭਾਜੀ, ਤੀਜਾ। ਵੀਡੀਓ ਲਾ ਦਿਓ ਨਾਲ, ਮੈਂ ਤੁਹਾਨੂੰ ਦੇ ਦੂੰ।
ਠੀਕ ਆ ਜੀ। ਚੰਗਾ ਹਵਾਨਾ ਚੱਡਾ ਬਣਿਆ ਪਿਆ।
ਬਹੁਤ ਜ਼ਿਆਦਾ ਭਾਜੀ, 13 ਕਿਲੋ ਦੁੱਧ ਉਹਨੇ ਮਤਲਬ ਪਹਿਲੇ ਦੂਜੇ।
ਤੇ ਦੇ ਕਿੰਨੇ ਦੀ ਦਵਾਂਗੇ ਰਵੀ? ਹਾਂ ਨਾ।
ਭਾਜੀ ਉਹ ਝੋਟੀ ਮੱਝ ਆਪਾਂ ਦੇ ਦਾਂਗੇ 75,000 ਦੀ ਦਵਾਂਗੇ, ਮੁੱਲ ਭਾਵੇਂ 85 90 ਜੋ ਮਰਜ਼ੀ ਕਰਾ ਲਓ।
75 ਦੀ ਵੀ ਹਾਂ ਨਾ, ਕੱਦ ਵਾਲੀ ਆ, ਕੱਦ ਕੁੱਦ ਵੀ ਕੱਦ ਆ
ਉਹ ਭਾਜੀ ਏਡਾ ਹੀ ਕਰਦਾ, ਇਹਦੋਂ ਜ਼ਿਆਦਾ ਮੰਨ ਲਏ ਭੋਰਾ ਕੋਈ ਰਾਜੀ ਰੂਜੀ ਬਹੁਤ ਜ਼ਿਆਦਾ, ਜਿਵੇਂ ਉਹ ਵੈੜ ਪਲੀ ਜੁੜੀ ਉਸ ਤਰ੍ਹਾਂ ਜੁੜੀ।
ਵੀ ਸਮੱਧਰ ਨਹੀਂ, ਆਮ ਜਿਹੜੀਆਂ ਮੱਝਾਂ ਆਪਾਂ ਦੇਖਦੇ ਓਡੀ ਹੈਗੀ ਆ।
ਹਾਂਜੀ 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 ਹਾਂਜੀ।
ਲਓ ਜੀ, ਇਹ ਦੋਸਤੋ ਕੱਦ ਕਾਠ ਵਾਲੀ ਮੱਝ ਆ, ਠੀਕ ਆ ਜੀ। ਬਾਕੀ ਤਿਆਰੀ ਵਾਲੀ ਮੱਝ ਆ, 75,000 75,000 ਦੀ ਉਹ ਮਿਲ ਜੂਗੀ ਤੁਹਾਨੂੰ। ਵੈਸੇ ਵੀਡੀਓ ਦੇ ਵਿੱਚ ਆਪਾਂ ਨਹੀਂ ਤੁਹਾਨੂੰ ਵਿਖਾ ਸਕਦੇ ਕਿਉਂਕਿ ਅਵੇਲੇਬਲ ਨਹੀਂ ਹੈਗੀ, ਕਿ ਹਜੇ ਆਈ ਨਹੀਂ ਗੀ ਉਹ। ਤੇ ਵੈਸੇ ਜੇ ਰਵੀ ਵੀਰ ਦੇ ਕੋਲ ਫੋਟੋ ਵੀਡੀਓ ਕੋਈ ਹੈਗੀ ਆ ਤੇ ਉਹ ਆਪਾਂ ਵਿੱਚ ਲਾ ਦੇਵਾਂਗੇ, ਤੁਹਾਨੂੰ ਇੱਕ ਐਸਟੀਮੇਟ ਹੋ ਜਾਊਗਾ, ਅੰਦਾਜ਼ਾ ਹੋ ਜਾਊਗਾ ਵੀ ਕਿਹੋ ਜਿਹੀ ਸ਼ੈ ਆ। ਉਹ 75,000 ਦੀ ਤੁਹਾਨੂੰ ਮਿਲ ਜੂਗੀ। ਇਹ 65,000 ਦੀ ਝੋਟੀ ਦੂਜਾ ਸੂਆ ਸੂਣ ਵਾਲੀ ਆ, 15 ਕੁ ਦਿਨ ਕਿਸੇ ਭਰਾ ਨੇ ਸਾਂਭਣੀ ਆ, ਉਸ ਅਕੋਰਡਿੰਗ ਜਿਹੜਾ 65,000 ਰੁਪਈਆ। ਥੋੜਾ ਬਹੁਤਾ ਹੋਰ ਵੀ ਵਿੱਚੋਂ ਮਾਣ ਤਾਨ ਹੋ ਜਾਊਗਾ, ਮੌਕੇ ਤੇ ਆਣ ਕੇ ਤੁਸੀਂ ਦੇਖ ਲਿਓ, ਠੀਕ ਆ। ਤੇ ਇਹ ਜਿਹੜੀਆਂ ਅੱਜ ਵਹਿੜਾਂ ਤੁਹਾਨੂੰ ਦਿਖਾਉਣੀਆਂ ਸੀ ਆਪਾਂ, ਜਿਹੜੀਆਂ ਹਾਜ਼ਰ ਨੇ ਇਸ ਕਿੱਲੇ ਦੇ ਉੱਪਰ, ਕੁਝ ਕੁ ਨਗ ਜਿਹੜੇ ਬਿਲਕੁਲ ਤਿਆਰੀ ਵਾਲੇ ਆ ਤੇ ਕੁਝ ਕੁ 10 10 12 ਦਿਨ, 10 12 ਦਿਨ ਹਜੇ ਇਹਨਾਂ ਦਾ ਸਮਾਂ ਪੈਂਡਿੰਗ ਆ, ਠੀਕ ਆ। ਸੋ ਇਹ ਐਨੀਮਲ ਨੇ ਦੋਸਤੋ, ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ, ਨਰਖ ਪਰਖ ਕਰੋ। ਰਵੀ, ਇੱਕ ਨੰਬਰ ਕਰ ਦਈਏ ਸਾਂਝੇ।
8264752150 ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਦੋਸਤੋ, ਇਹ ਨੰਬਰ ਸਕਰੀਨ ਦੇ ਉੱਪਰ ਲੱਗ ਚੁੱਕੇ ਆ, ਨੰਬਰਾਂ ਤੇ ਕਾਲ ਕਰੋ। ਬਾਕੀ ਇਸੇ ਤਰ੍ਹਾਂ ਐਨੀਮਲ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ, ਸੋ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।